ਅ, ਇਹ ਜਲੰਧਰ ਦੇ ਵਿੱਚ ਨਸ਼ਾ ਮਾਫੀਆ ਰਹੇਗਾ। ਦੂਜੇ ਪਾਸੇ ਤੁਹਾਡੀ ਸਟੇਜ ਦੇ ਉੱਤੇ ਸੂਰਜ ਲਾਹੌਰੀਆ ਅਤੇ ਬੌਬੀ ਜੋਸ਼ੀ ਵਰਗੇ ਅ, ਜੋ ਨਸ਼ਾ ਤਸਕਰ ਨੇ, ਉਹ ਤੁਹਾਡੀ ਸਟੇਜਾਂ ਦੇ ਵਿੱਚ ਰਹਿੰਦੇ ਨੇ। ਆਮ ਆਦਮੀ ਪਾਰਟੀ ਸਵਾਲ ਚੱਕਦੀ ਹੈ।
ਸਰਕਾਰ ਕਿਹਦੀ ਹੈ? ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ ਹੈ, ਮੇਰੀ ਤਾਂ ਵਿਰੋਧੀ ਹੈ। ਕਿਉਂ ਨਹੀਂ ਫੜ ਕੇ ਅੰਦਰ ਦਿੰਦੇ ਜੇ ਕੋਈ ਗਲਤ ਹੈ? ਜੇ ਤੁਸੀਂ ਕਹਿੰਦੇ ਹੋ, ਅੱਜ ਕਹਿੰਦੇ ਵੀ ਕੋਈ ਲਾਹੌਰੀਆ ਜਾਂ ਕੋਈ ਮੇਰੀ ਸਟੇਜ ਪਰ ਆਇਆ ਸੀ, ਜੇ ਉਹ ਗਲਤ ਹੈ ਤਾਂ ਫੜ ਕੇ ਦੇਣ ਨਾ ਅੰਦਰ। ਸਰਕਾਰ ਤਾਂ ਇਹਨਾਂ ਦੀ, ਮੇਰੀ ਥੋੜ੍ਹੋ ਹੈ। ਜੇ ਕੋਈ ਵੀ ਮੇਰੇ ਨਾਲ ਗਲਤ ਬੰਦਾ ਖੜਾ, ਫੜ ਕੇ ਅੰਦਰ ਦੇਣ, ਮੈਨੂੰ ਦੱਸਣ ਜੀ ਆਹ ਐਫ ਆਈ ਆਰ ਬਣਦੀ ਹੈ। ਮੇਰਾ ਜੇ ਕੋਈ ਰੋਲ ਹੈ ਤਾਂ ਮੇਰੇ ਪਰ ਪਰਚਾ ਦੇਣ। ਦੋ ਸਾਲ 'ਚ ਇਹਨਾਂ ਨੇ ਮੈਨੂੰ ਫੋਲ ਕੇ ਦੇਖ ਲਿਆ ਸਾਰਾ। ਜੇ ਹੁੰਦਾ ਮੈਂ ਗਲਤ ਤਾਂ ਕਰ ਲੈਂਦੇ। ਇੱਕ ਮੈਂ ਇੱਕ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਇਹ ਕੁਦਰਤੀ ਗੱਲ ਹੈ ਕਿ ਮੈਨੂੰ ਗੇਂਦੇ ਦੇ ਫੁੱਲਾਂ ਤੋਂ ਇੱਕ ਜਿਹੜਾ ਸੰਧੂਰ ਲੱਗਦਾ, ਉਹ ਤੋਂ ਐਲਰਜੀ ਹੈ।
ਸਰ, ਆਮ ਆਦਮੀ ਪਾਰਟੀ ਦੇ ਵੱਲੋਂ
ਇਸ ਗੱਲ ਨੂੰ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਮੈਂ ਕਿਤੇ ਹਾਰ ਨਹੀਂ ਪਾਉਂਦਾ ਜਾਂ ਮੈਂ ਉਹ ਨਹੀਂ ਲੱਗਦਾ ਲਗਾਉਂਦਾ ਤਾਂ ਮੈਂ ਮੇਰੇ ਇਹ ਰੋਗ ਹੈ, ਇਸ ਨੂੰ ਰੋਗ ਸਮਝ ਕੇ ਹੀ ਮੈਨੂੰ ਮਾਫ ਕੀਤਾ ਜਾਵੇ।
सर सर प्रधानमंत्री मोदी ने कहा है कि राहुल गांधी और अरविंद केजरीवाल को पाकिस्तान से सपोर्ट्स है, इसकी विशेष जांच होनी चाहिए।
ਸਰ, ਪਵਨ ਟੀਨੂ ਨਾਲ ਗੱਲ ਹੋਈ ਸੀ, ਪਵਨ ਟੀਨੂ।
ਮੇਰੀ ਗੱਲ ਸੁਣੋ, ਜਿਹੜੀ ਗੱਲ ਲੋਟ ਨਹੀਂ ਆਉਂਦੀ ਉਹ ਪਾਕਿਸਤਾਨ ਪਰ ਸੁੱਟ ਦਿੰਦੇ ਆ। ਕੋਈ ਅੱਜ ਨਵੀਂ ਗੱਲ ਥੋੜ੍ਹਾ ਹੈ, ਤਾਂ ਸਦਾ ਤੇ ਚੱਲੀ ਆਈ।
ਅੱਛਾ, ਆਮ ਆਦਮੀ ਪਾਰਟੀ ਵਾਲੇ ਲੋਕ, ਆਮ ਆਦਮੀ ਪਾਰਟੀ ਦੇ ਵੱਲੋਂ ਕੱਲ੍ਹ ਇੱਕ ਕਾਨਫਰੰਸ ਕੀਤੀ ਗਈ ਹੈ, ਸਿੱਧੇ ਤੌਰ ਦੇ ਉੱਤੇ ਤੁਹਾਡੇ ਤੇ ਨਿਸ਼ਾਨਾ ਸਾਧਿਆ, ਕਹਿੰਦੇ ਕਿ ਨਸ਼ਾ ਤਸਕਰਾਂ ਦੇ ਨਾਲ ਚੰਨੀ ਸਾਹਿਬ ਦੇ ਲਿੰਕ ਨੇ।
ਸਰ, ਪਵਨ ਟੀਨੂ, sir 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 sir
ਮੈਂ ਕਹਿੰਦਾ ਜੀ ਭੈਣ ਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ।
ਇਨਫੈਕਟ ਉਹਨਾਂ ਦਾ ਪੂਰਾ ਸਵਾਲ ਲੈ ਲਓ, ਪੂਰਾ ਸਵਾਲ ਲੈ ਲਓ। ਉਹ ਕਹਿੰਦੇ ਨੇ ਕਿ ਉਹ ਜਿ- ਜਿਹਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਦਾ ਨਾਮ ਵੀ ਗੁਰਚਰਨ ਸਿੰਘ ਚੰਨੀ ਆ। ਉਹ ਕਹਿੰਦੇ ਵੀ ਮੈਂ ਆਪਣੇ ਨਾਮ ਦੇ ਨਾਲ ਚੰਨੀ ਲਾਉਣਾ ਚੰਗਾ ਨਹੀਂ ਸਮਝਦਾ, ਮੈਂ ਚਾਹੁੰਦਾ ਵਾਂ ਕਿ ਮੇਰਾ ਨਾਮ ਗੁਰਚਰਨ ਸਿੰਘ ਹੀ ਹੋਵੇ।
ਬੰਦ ਕਰ ਦੇਵੇ, ਬੰਦ ਕਰ ਦੇਵੇ, ਕੌਣ ਰੋਕਦਾ?
ਉਹਨਾਂ ਨੇ ਬੰਦ ਕਰਤਾ ਜੀ। ਉਹ ਕਹਿੰਦੇ ਤਾਂ ਗੁਰਚਰਨ ਹੀ
ਲੇਕਿਨ ਚੰਨੀ ਮੈਨੂੰ ਲੋਕਾਂ ਨੇ ਨਾਮ ਦਿੱਤਾ ਵਾ, ਨਾ ਮੇਰਾ ਗੋਤ ਹੈ ਨਾ ਕੁਛ ਹੈ।
ਹੂੰ।
ਮੈਂ ਜਦ ਆਜ਼ਾਦ ਇਲੈਕਸ਼ਨ ਲੜਿਆ ਸੀ, ਲੋਕ ਚੰਨੀ ਚੰਨੀ ਕਰਨ ਲੱਗ ਗਏ ਸੀ, ਉਸ ਤਰ੍ਹਾਂ ਹੀ ਜਲੰਧਰ ਕਰਦੇ। ਅੱਜ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ। ਜੇ ਕੋਈ ਗਲਤ ਬੰਦਾ ਮੇਰੇ ਨਾਲ ਹੈਗਾ ਤਾਂ ਪੁਲਿਸ ਉਹਨੂੰ ਚੱਕੇ, ਮੈਂ ਉਹ ਪੁਲਿਸ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਚੁਕਾਊਂਗਾ।
ਅੱਜ ਅਰਵਿੰਦ
ਸਰ, ਪਵਨ ਟੀਨੂ ਨਾਲ ਗੱਲ ਹੋਈ ਸੀ, ਪਵਨ ਟੀਨੂ ਕਹਿੰਦੇ ਕਿ ਜਿਹੜਾ, ਸਰ, ਪਵਨ ਟੀਨੂ ਇਹ ਕਹਿ ਰਹੇ ਨੇ ਕਿ ਜਿਹੜੀ ਡਿਪਟੀ ਸੀਐਮ ਦੀ ਜਿਹੜੀ ਚੇਅਰ ਆ, ਉਹ ਐਸਸੀ ਦੀ ਹੋਣੀ ਹੀ ਨਹੀਂ ਚਾਹੀਦੀ।
ਆਪ ਤੇ ਨਾਲ ਕਰੋ ਜੀ।
ਉਹਨੂੰ ਅ, ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਜਾਂ ਭਗਵੰਤ ਮਾਨ ਨੇ ਜਾਂ ਕੇਜਰੀਵਾਲ ਨੇ, ਇਹ ਗਲਤ ਸੀ।
ਉਹ ਪਵਨ ਟਿੰਨੂ ਇੱਥੇ ਡਿਪਟੀ ਸੀਐਮ ਦੀ ਚੇਅਰ ਖਤਮ ਕਰਕੇ ਦਲਿਤਾਂ ਦੇ ਖਿਲਾਫ ਬੋਲ ਰਿਹਾ ਹੈ। ਉਹ ਨਹੀਂ ਚਾਹੁੰਦਾ ਕਿ, ਉਹਨੂੰ ਪਤਾ ਹੈ ਕਿ ਭਗਵੰਤ ਮਾਨ ਨੇ ਦਲਿਤਾਂ ਦੇ ਨਾਲ ਪਾਵਰ ਸ਼ੇਅਰ ਨਹੀਂ ਕਰਨੀ, ਇਸ ਕਰਕੇ ਉਹਨੇ ਆਹ ਗੱਲ ਬਣਾ ਲਈ। ਡਿਪਟੀ ਸੀਐਮ ਸਾਡੇ ਵਿੱਚ ਵੀ ਤਾਂ ਰਹੇ ਹੈ, ਡਿਪਟੀ ਸੀਐਮ ਪਹਿਲਾਂ ਵੀ ਰਹੇ ਹੈ, ਡੀ ਡਿਪਟੀ ਸੀਐਮ ਅੱਗੇ ਵੀ ਰਹਿਣਗੇ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਲਿਤਾਂ ਨਾਲ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੀ, ਉਹ ਦਲਿਤਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ। ਉਹ ਚਾਹੁੰਦੀ ਹੈ ਕਿ ਸਿਰਫ ਤੇ ਸਿਰਫ ਕੇਜਰੀਵਾਲ ਇੱਥੇ ਆ ਕੇ ਉੱਪਰ ਤੇ ਹੀ ਰਾਜ ਕਰੇ, ਇੱਥੇ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ।
ਵੀਡੀਓ ਦਾ ਕੋਈ effect ਪਏਗਾ ਚੋਣਾਂ ਦੇ ਵਿੱਚ?
Thank you ਵੀਰ ਜੀ, ਇਫੈਕਟ ਤਾਂ ਮੈਂ ਉਹਨਾਂ ਨੂੰ ਕਹਿਣਾ ਯਾਰ, ਆਪਣੇ ਆਪ ਪਰੇ ਪਾ ਲਓ, ਕਿਰਪਾ ਕਰੋ ਸਾਨੂੰ, ਕਿਉਂ ਪੰਜਾਬ ਨੂੰ ਤੁਸੀਂ ਬਰਬਾਦ ਕਰਨ ਲੱਗੇ ਹੋ? ਸਾਡਾ ਇਹ ਸੱਭਿਆਚਾਰ ਨਹੀਂ ਜਿਹੜੇ ਤੁਸੀਂ ਕੰਮ ਕਰਦੇ ਹੋ, ਤੁਸੀਂ ਸਾਡੇ ਸੱਭਿਆਚਾਰ ਨੂੰ ਗੰਧਲਾ ਕਰ ਰਹੇ ਹੋ।